ਜਿਵੇਂ ਕਿ ਸਾਰੀਆਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਪਤਾ ਹੈ ਕਿ Guru Nanak Dev Ji ਦਾ ਜਨਮ ਰਾਏ ਭੋਏ ਦੀ ਤਲਵੰਡੀ ਸ੍ਰੀ ਨਨਕਾਣਾ ਸਾਹਿਬ ਵਿਖੇ ਹੋਇਆ। ਪਰ ਉਤਸੁਕਤਾ ਲੋਕਾਂ ਨੂੰ ਇਹ ਵੀ ਰਹਿੰਦੀ ਹੈ ਕਿ Guru Nanak Dev Ji ਦੇ ਪੁਰਖੇ ਕਿੱਥੇ ਰਹਿੰਦੇ ਸੀ, Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਦਾ ਜਨਮ ਕਿੱਥੇ ਹੋਇਆ, ਇਹ ਵੀ ਉਤਸੁਕਤਾ ਲੋਕਾਂ ਨੂੰ ਰਹਿੰਦੀ ਹੈ। ਅੱਜ ਅਸੀਂ ਤੁਹਾਨੂੰ Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਦੇ ਪਿੰਡ ਲੈ ਕੇ ਆਏ ਹਾਂ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ Guru Nanak Dev Ji ਦੇ ਪੁਰਖੇ ਰਹਿੰਦੇ ਸੀ। ਤੇ ਇੱਥੋਂ ਬਾਅਦ ਵਿੱਚ Guru Nanak Dev Ji ਦੇ ਪਿਤਾ ਜੀ ਭਾਈ ਮਹਿਤਾ ਕਾਲੂ ਜੀ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਚਲੇ ਗਏ, ਜਿੱਥੇ Guru Nanak Dev Ji ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ। ਤਰਨਤਾਰਨ ਜ਼ਿਲ੍ਹਾ, ਪਹਿਲਾਂ ਅੰਮ੍ਰਿਤਸਰ ਤੇ ਪੱਠੇਵਿੰਡ ਵੀ ਇਸ ਪਿੰਡ ਨੂੰ ਕਿਹਾ ਜਾਂਦਾ ਸੀ, ਜਿਹੜਾ ਕਿ ਹੁਣ ਡੇਰਾ ਸਾਹਿਬ ਲੋਹਾਰ ਦੇ ਨਾਮ ਦੇ ਨਾਲ ਹੁਣ ਜਾਣਿਆ ਜਾ ਰਿਹਾ ਹੈ। ਮਹਿਤਾ ਕਾਲੂ ਜੀ ਦਾ ਜਨਮ ਇਸੇ ਪਿੰਡ ਦੇ ਵਿੱਚ ਇਤਿਹਾਸਕ ਸਰੋਤਾਂ ਅਨੁਸਾਰ ਚੌਦਾਂ ਸੌ ਚਾਲੀ ਈਸਵੀ ਨੂੰ ਹੋਇਆ। ਆਓ ਇੱਥੇ ਸੁਸ਼ੋਭਿਤ ਪਾਵਨ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ।
ਹਰ ਮਿਲੇ ਜਨ ਨਾਨਕ ਹਰ ਹਰ ਮਿਲੇ, ਜਨ ਨਾਨਕ ਹਰ ਹਰ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ ਜੀਓ, ਇਹ ਪੁਰਾਤਨ ਤੇ ਇਤਿਹਾਸਕ ਨਗਰ Sri Guru Nanak Dev Ji ਦਾ ਪਿਤਾ ਪੁਰਖੀ ਨਗਰ ਹੈ। ਜਨਮ ਸਥਾਨ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ। ਇਹ ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਤੀਰਥ ਹੈ, ਸਿੱਖੀ ਦਾ ਧੁਰਾ ਹੈ ਤੇ ਸੇਵਾ ਦਾ ਕੇਂਦਰ ਹੈ। ਇਸ ਸਥਾਨ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਸ੍ਰੀ ਗੁਰੂ ਨਾਨਕ ਦੇਵ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ ਜਨਮ ਹੋਇਆ। ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਦੇ ਦਾਦਾ ਸ਼ਿਵ ਰਾਮ ਜੀ, ਪੜਦਾਦਾ ਰਾਮ ਨਾਰਾਇਣ ਜੀ ਖੇਤੀ ਦਾ ਕੰਮ ਕਰਦੇ ਰਹੇ। ਇੱਥੋਂ ਹੀ ਪੜ੍ਹੇ ਲਿਖੇ ਹੋਣ ਦੇ ਕਾਰਨ ਬਾਬਾ ਮਹਿਤਾ ਕਲਿਆਣ ਦਾਸ ਜੀ ਰਾਏ ਬੁਲਾਰ ਦੇ ਪ੍ਰੇਮ ਕਰਕੇ ਰਾਏ ਭੋਏ ਦੇ ਤਲਵੰਡੀ ਚਲੇ ਗਏ। ਉੱਥੇ ਸ੍ਰੀ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇਸੇ ਹੀ ਨਗਰ ਨੂੰ ਮੁੱਖ ਰੱਖ ਕੇ ਬੀਬੀ ਨਾਨਕੀ ਦਾ ਰਿਸ਼ਤਾ ਸੁਲਤਾਨਪੁਰ ਲੋਧੀ ਕੀਤਾ ਸੀ। ਇਹਦਾ ਇਤਿਹਾਸ ਦੇ ਵਿੱਚ ਪਹਿਲਾ ਨਾਮ ਹੈ ਪੱਠੇ ਵਿੰਡਪੁਰ।
ਪੱਠੇ ਵਿੰਡਪੁਰ ਨਾਮ ਕਹੰਤੇ, ਖੱਤਰੀ ਬੇਦੀ ਬ੍ਰਿੰਦ ਬਸੰਤੇ। ਖੱਤਰੀ ਤੇ ਬੇਦੀ ਪੁਰਸ਼ਾਂ ਦਾ ਇਹ ਬਹੁਤ ਵੱਡਾ ਨਗਰ ਸੀ। ਜਦੋਂ ਗੁਰੂ ਨਾਨਕ ਦੇਵ ਦੀ ਜਵਾਨ ਅਵਸਥਾ ਹੋਈ, ਉਹਨਾਂ ਨੇ ਬੀਬੀ ਨਾਨਕੀ ਨੂੰ ਮਿਲਣ ਦੀ ਤਿਆਰੀ ਕੀਤੀ ਸੁਲਤਾਨਪੁਰ ਲੋਧੀ ਨੂੰ। ਤਾਂ ਬਾਬਾ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਪੁੱਤਰ, ਜਦੋਂ ਬੀਬੀ ਨਾਨਕੀ ਮਿਲਣ ਵਾਸਤੇ ਜਾ ਰਿਹਾ ਹੈ ਨਾ, ਸੁਲਤਾਨਪੁਰ ਲੋਧੀ ਤੋਂ ਦਸ ਕੋਹ ਲਹਿੰਦੇ ਵਾਲੇ ਪਾਸੇ ਇੱਕ ਆਪਣਾ ਨਗਰ ਆਉਣਾ ਪੱਠੇ ਵਿੰਡਪੁਰ ਹੈ, ਉੱਥੇ ਆਪਣਾ ਬੇਦੀ ਭਾਈਚਾਰਾ ਸਾਰੇ ਵਸਦੇ ਆ, ਤੂੰ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਾ ਕਿ ਕੀ ਹਾਲ ਹੈ, ਕਿਉਂਕਿ ਕਾਫੀ ਸਮਾਂ ਹੋ ਗਿਆ ਆਪਾਂ ਉੱਥੇ ਗਏ ਨਹੀਂ। ਸੱਤ ਬਨ ਕੇ ਕਿ Sri Guru Nanak Dev Ji ਭਾਈ ਬਾਲੇ ਤੇ ਮਰਦਾਨੇ ਸਮੇਤ ਰਾਏ ਭੋਇ ਤਲਵੰਡੀ ਤੋਂ ਚੱਲੇ। ਚੱਲਦੇ ਚੱਲਦੇ ਜਦੋਂ ਪੱਠੇ ਵਿੰਡਪੁਰ ਦੇ ਨਜ਼ਦੀਕ ਪਹੁੰਚੇ ਨਾ, ਤਾਂ ਘਟ ਘਟ ਕੇ ਅੰਤਰ ਕੀ ਜਾਣ Sri Guru Nanak Dev Ji ਕਹਿਣ ਲੱਗੇ, ਭਾਈ ਬਾਲਾ ਤੇ ਮਰਦਾਨਾ, ਅੱਗੇ ਕਰਤਾਰ ਕੀ ਦਾ ਆਪਾਂ ਨੂੰ ਕਿਸ ਪਾਸੇ ਵੱਲ ਲੈ ਜਾਵੇ, ਆਪਾਂ ਪਿਤਾ ਦਾ ਕਿਹਾ ਹੋਇਆ ਬਚਨ ਪਹਿਲਾਂ ਹੀ ਪੂਰਾ ਕਰ ਚੱਲੀਏ ਤੇ ਸਾਰੇ ਬੇਦੀ ਪੁਰਸ਼ਾਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਆਪਾਂ ਅੱਗੇ ਚਲੇ ਜਾਵਾਂਗੇ। ਤਾਂ ਸੱਤ ਬਣ ਗਿਆ ਕਿ Sri Guru Nanak Dev Ji ਆਪਦੇ ਪਿਤਾ ਪੁਰਖੀ ਨਗਰ ਵਿੱਚ ਆਣ ਕੇ ਬੈਠ ਗਏ। ਜਦੋਂ ਬੇਦੀ ਪੁਰਸ਼ਾਂ ਨੂੰ ਪਤਾ ਲੱਗਾ ਕਿ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਉਹਦੀ ਜਾਇਦਾਦ ਸੰਭਾਲਣ ਵਾਸਤੇ ਆਇਆ ਹੋਵੇ, ਪਰ ਆਪਾਂ ਇਹਨੂੰ ਇੱਥੇ ਰਹਿਣ ਨਹੀਂ ਦੇਣਾ, ਹੁਣੇ ਇੱਥੋਂ ਕੱਢ ਦੇਣਾ ਹੈ। ਇਹ ਵਿਚਾਰ ਕਰਕੇ ਆਨ ਬੇਦੀਆਂ ਜਬੇ ਨਿਹਾਰੇ, ਕਰਤ ਕੁਰਕਤਨ ਬਾਗੇ ਉਚਾਰੇ। ਉਹਨਾਂ ਬੇਦੀ ਪੁਰਸ਼ਾਂ ਨੇ ਆਉਂਦੇ ਮਹਾਰਾਜ ਦੇ ਨਾਲ ਝਗੜਾ ਆਰੰਭ ਕਰ ਦਿੱਤਾ। ਬੜੇ ਕੌੜੇ ਬਚਨ ਕੀਤੇ Guru Nanak Dev Ji ਨੂੰ। ਕਹਾਂ ਬੇਦੀਆਂ ਬੰਸਲ ਜਾਣਾ, ਲੇਖ ਪਖੀਰੀ ਕੁਰਹਾ ਚਲਾਣਾ। ਕਹਿੰਦੇ ਨਾਨਕਾ, ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਈ ਆ, ਪਖੀਰੀ ਵੇਸ਼ ਪਾ ਕੇ ਤੂੰ ਕੁਰਾਹ ਚਲਾ ਦਿੱਤਾ ਏ, ਪਰ ਹਮ ਸ਼ਰੀਕ ਤੁਮ ਬਸਣ ਨਾ ਦਹਿ, ਜਾਓ ਅਬੇ ਨੇ ਪਕੜੇ ਉਠੈ। ਕਹਿੰਦੇ ਅਸੀਂ ਤਾਂ ਸ਼ਰੀਕਾ ਬੇਦੀ ਭਾਈਚਾਰਾ ਏ, ਇੱਥੇ ਤੈਨੂੰ ਵਸਣ ਨਹੀਂ ਦੇਣਾ, ਹੁਣੇ ਇੱਥੋਂ ਕੱਢ ਦੇਣਾ ਹੈ। ਕਹਿਓ ਗੁਰੂ ਹਮ ਵਾਸ ਨਾ ਕਰੇ। Guru Nanak Dev Ji ਕਹਿਣ ਲੱਗੇ, ਬੇਦੀ ਪੁਰਸ਼ੋ, ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ। ਕੋ ਦਿਨ ਬਸੇ ਆਨ ਥਲ ਫਿਰੇ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ ਹੈ, ਸਾਰੇ ਬੇਦੀ ਪੁਰਸ਼ਾਂ ਦਾ ਹਾਲ ਚਾਲ ਪੁੱਛ ਕੇ ਅੱਗੇ ਚਲੇ ਜਾਣਾ ਹੈ। ਜਦੋਂ ਕੁਝ ਕੁ ਦਿਨ ਦੀ ਗੱਲ ਕੀਤੀ ਤਾਂ ਬੇਦੀ ਬੜੇ ਕ੍ਰੋਧਵਾਨ ਹੋਏ। ਬੇਦੀ ਪੁਰਸ਼ ਕਹਿਣ ਲੱਗੇ, ਸੁਨ ਬੇਦੀਆਂ ਕੋਪ ਕਰ ਕਹਿਓ, ਏਵ ਤਵ ਦਾਵ ਸਭਨ ਹਮ ਲਇਓ। ਕਹਿੰਦੇ ਨਾਨਕਾ, ਤੇਰੇ ਦਾਸ ਹੀ ਸਾਰੇ ਜਾਣਦੇ ਆ, ਜੇ ਤੂੰ ਦੋ ਚਾਰ ਦਿਨ ਇੱਥੇ ਰਹਿ ਗਿਆ ਨਾ, ਮਿਲਿਆ ਪਲਾਹੇ ਲਹੇਂਗੇ ਕਈ। ਕਹਿੰਦਾ ਤੂੰ ਤਾਂ ਕਿੰਨੇ ਬੇਦੀ ਆਪਦੇ ਨਾਲ ਇਕੱਠੇ ਕਰ ਲਵੇਂਗਾ। ਬਣੇ ਸਹਾਇਕ ਤਬ ਤਬ ਇਹ, ਇੱਥੋਂ ਦਾ ਤੂੰ ਭਾਵ ਸ਼ਰੀਕੇ ਦਾ ਭਾਈਚਾਰਾ ਬਣ ਕੇ ਬੈਠ ਜਾਵੇਂਗਾ, ਆਪਦਾ ਪਖੰਡ ਰਚੇਂਗਾ। ਜਾਂ ਤੇ ਅਬੇ ਉਠਾਵਨ ਕਰੇ ਤਵ ਬਚ ਪਰ ਨ ਭਰੋਸਾ ਤਰੇ। ਕਹਿੰਦੇ ਜਾਂ ਉੱਠ ਕੇ ਹੁਣੇ ਅੱਗੇ ਚਲਿਆ ਜਾ, ਸਾਨੂੰ ਤੇਰੇ ਬਚਨਾਂ ਤੇ ਕੋਈ ਭਰੋਸਾ ਨਹੀਂ ਹੈ। ਉੱਠੋ ਜਾਓ ਸੁਣ ਵਾਕ ਹਮਾਰੇ, ਨਤ ਬੁੱਝ ਜਾਏਂਗੇ ਤੁਰੰਤ ਉਠਾਰੇ। ਕਹਿੰਦੇ ਜੇ ਇੱਦਾਂ ਨਾ ਉੱਠੇਗਾ ਨਾ, ਸ਼ਾਮਾਂ ਪੈਣ ਤੋਂ ਪਹਿਲਾਂ ਪਹਿਲਾਂ ਜਿੱਦਾਂ ਸ਼ਰੀਕਾਂ ਨੂੰ ਸ਼ਰੀਕ ਕੱਢਦੇ ਐ, ਇੱਦਾਂ ਤੈਨੂੰ ਕੱਢਿਆ ਜਾਵੇਗਾ, ਭਾਵ ਕਿ ਤੈਨੂੰ ਇੱਥੇ ਦੀਵਾ ਨਹੀਂ ਬਾਲਣ ਦੇਵਾਂਗੇ। ਜਦੋਂ ਇਹ ਗੱਲ ਗੁਰੂ ਨਾਨਕ ਦੇਵ ਨੇ ਸੁਣੀ ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਬੇਦੀ ਪੁਰਸ਼ੋ, ਅਸੀਂ ਤੁਹਾਨੂੰ ਮਿਲਣ ਵਾਸਤੇ ਆਏ ਹਾਂ, ਤੁਸੀਂ ਸਾਡੇ ਨਾਲ ਈਰਖਾ ਵਾਸ ਹੋਈ ਜਾ ਰਹੇ ਹੋ, ਪਰ ਇਹ ਦੱਸੋ ਕਿ ਜਿਹੜਾ ਪੱਠੇ ਵਿੰਡਪੁਰ ਪਿੰਡ ਤੁਹਾਡੀ ਕੋਈ ਪੱਕੀ ਵਿਰਾਸਤ ਹੈ? ਕਹਿੰਦੇ ਹਾਂ ਜੀ, ਇਹ ਸਾਡੀ ਪੱਕੀ ਵਿਰਾਸਤ ਹੈ। ਮਹਾਰਾਜ ਨੇ ਕਿਹਾ, ਚੰਗਾ ਭਾਈ, ਫਿਰ ਹਮਾਰਾ ਦੀਵਰਾ ਸਦਾ ਰਹਾਏ, ਸਮਾਂ ਆਵੇਗਾ ਸਾਡੀ ਸੱਚ ਦੀ ਜੋਤ ਤੇ ਸਦਾ ਜਗੇਗੀ। ਤੁਮਰਾ ਸਦਨ ਸਾਰ ਮਿਲ ਜਾਏ, ਤੁਹਾਡਾ ਪੱਠੇ ਵਿੰਡਪੁਰ ਜਿਹੜਾ ਪਿੰਡ ਆ ਨਾ, ਇਹ ਮਿੱਟੀ ਘੱਟੇ ਵਿੱਚ ਮਿਲ ਜਾਵੇਗਾ। ਪੁਰ ਉਜੜੇ ਕਿਤੇ ਖੋਜ ਨਾ ਪਾਵੇ। ਕਹਿੰਦੇ ਪੱਠੇ ਵਿੰਡਪੁਰ ਇਹੋ ਜਿਹਾ ਉਜੜੇਗਾ ਕਿ ਤੁਹਾਡੀ ਖੋਜ ਨਹੀਂ ਪਵੇਗੀ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ। ਇਹ ਬਚਨ ਕਹਿ ਕੇ ਗੁਰੂ ਨਾਨਕ ਦੇਵ ਜੀ ਭਾਈ ਬਾਲੇ ਤੇ ਮਰਦਾਨੇ ਨੂੰ ਲੈ ਕੇ ਨਾਲ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਮਰਦਾਨਾ ਕਹਿੰਦਾ, ਮਹਾਰਾਜ, ਪਿਤਾ ਨੇ ਤਾਂ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ, ਤੁਸਾਂ ਨਗਰ ਨੂੰ ਉਜਾੜਾ ਪਾ ਦਿੱਤਾ ਏ। ਕਹਿੰਦੇ ਮਰਦਾਨਿਆਂ ਨਗਰ ਉਜਾੜਿਆ ਨਹੀਂ ਆ, ਇਹ ਆਪਾਂ ਨਗਰ ਛੇਵੇਂ ਜਾਮੇ ਵਿੱਚ ਆਣ ਕੇ ਵਸਾਵਾਂਗੇ, ਆਪਣੀ ਕੁਲ ਵੀ ਜਿੱਥੇ ਜਾਵੇਗੀ ਉੱਥੇ ਵਧੇ ਫੁੱਲੇਗੀ। ਇਹ ਵਰਦਾਨ ਦੇ ਕੇ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ ਦੇ ਮਾਂ ਵਾਕਾਂ ਅਨੁਸਾਰ। ਉਹ ਬਚਨ ਫਿਰ ਸੱਚ ਹੋਇਆ। ਬੇਦੀਆਂ ਦੇ ਵਿੱਚ ਫਿਰ ਇੰਨੀ ਈਰਖਾ ਵੱਧ ਗਈ ਕਿ ਕੋਈ ਮਿਟਾ ਹੀ ਨਹੀਂ ਸਕਿਆ। ਲੜ ਲੜ ਭਾਜੇ ਪੁਰ ਕੋ ਸੋਰਾ, ਪਰਿਓ ਥੇ ਤਬ ਕੋਈ ਠੌਰਾ। ਸਾਰੇ ਬੇਦੀ ਤੋਂ ਲੜ ਲੜ ਕੇ ਕਿਤੇ ਦੂਰ ਜਾ ਵਸੇ, ਜਿਨ੍ਹਾਂ ਦੀ ਖੋਜ ਨਹੀਂ ਪਈ ਕਿ ਕਿੱਥੇ ਕਿੱਥੇ ਬੈਠੇ ਹਨ। ਇਹ ਪੱਠੇ ਵਿੰਡਪੁਰ ਘੁੱਗ ਵਸਦਾ ਨਗਰ ਜਿਹੜਾ ਸੀ ਥੇਹ ਹੋ ਗਿਆ। ਛੇਵੇਂ ਪਾਤਸ਼ਾਹ ਤੱਕ ਸਾਰੇ ਬੇਦੀ ਜਾ ਚੁੱਕੇ ਸਨ। ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨਗਰ ਚੋਹਲਾ ਸਾਹਿਬ ਨੂੰ ਤਾਰਦੇ ਹੋਏ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਤੀਨ ਕੋਹ ਜਬ ਸਤਿਗੁਰ ਗਏ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨਗਰ ਚੋਹਲਾ ਸਾਹਿਬ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰੋੜੀ ਸਾਹਿਬ ਬਣਿਆ ਹੈ, ਇੱਕ ਸਥਾਨ ਬਲੋਕਤ ਪਏ, ਬੜੀ ਸੁਹਾਵਣੀ ਜਗ੍ਹਾ ਦੇਖੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ, ਜਿੱਥੇ ਬਾਬੇ ਬਕਾਲੇ ਵਾਲੇ ਬਾਬਾ ਜੋਗਾ ਸਿੰਘ ਜੀ ਸੇਵਾ ਕਰਵਾ ਰਹੇ।
ਇੱਥੇ ਆਣ ਕੇ ਮਹਾਰਾਜ ਨੇ ਫਿਰ ਉੱਤਰ ਤਰੰਗਮ ਬੰਧਨ ਠਾਨੀ, ਘੋੜੇ ਤੋਂ ਉਤਰੇ, ਜੋੜਾ ਉਤਾਰ ਕੇ ਤਾਂ ਭਾਵ ਥੇ ਨੂੰ ਨਮਸਕਾਰ ਕੀਤੀ ਗੁਰੂ ਹਰਗੋਬਿੰਦ ਸਾਹਿਬ ਨੇ। ਬੈਠੇ ਕਿਤੇ ਕਾਲ ਗੁਣ ਖਾਨੀ, ਕਿੰਨਾ ਸਮਾਂ ਉੱਥੇ ਬੈਠੇ ਰਹੇ। ਤੇ ਥਲ ਜਾ ਬੈਸੇ ਗੁਰੂ ਸਾਹਿਬੋ ਸੈਂਸੇ ਠਾਨ, ਸਾਰੀ ਸੰਗਤ ਹੁਣ ਸੈਂਸੇ ਵਿੱਚ ਪੈ ਗਈ ਕਿ ਅੱਗੇ ਥੇ ਨਜ਼ਰ ਆ ਰਿਹਾ ਏ। ਕਰ ਬੰਧਨ ਕੋ ਰਾਵਰ ਬੈਸੇ, ਕਿਸ ਕੋ ਥਲ ਹੋਇਓ ਕੈਸੇ। ਸਾਨੂੰ ਇਹ ਨਹੀਂ ਦੱਸਿਆ ਕਿ ਜਗ੍ਹਾ ਕਿਹੜੀ ਹੈ ਜਿਹਨੂੰ ਇਹਨਾਂ ਨੇ ਆਪ ਨਮਸਕਾਰ ਕੀਤੀ ਹੈ। ਉਸ ਵੇਲੇ ਕਰ ਜੋਰ ਬੂਹਿਤ ਪਏ, ਕਹੇ ਸਥਾਨ ਇਹ ਜਾਨ। ਹੱਥ ਜੋੜ ਕੇ ਪੁੱਛਣ ਲੱਗੇ, ਮਹਾਰਾਜ ਸਾਨੂੰ ਦੱਸੋ ਜਿਹਨੂੰ ਤੁਸੀਂ ਨਮਸਕਾਰ ਕੀਤੀ ਹੈ ਜਗ੍ਹਾ ਕਿਹੜੀ ਹੈ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਭਾਈ ਅਸੀਂ ਥੇ ਨੂੰ ਨਮਸਕਾਰ ਨਹੀਂ ਕੀਤੀ, ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਢੇ ਤਿੰਨ ਸੌ ਕਦਮਾਂ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤ ਸਮੇਤ ਪਰਿਵਾਰ ਸਮੇਤ ਇਸ ਪਾਵਨ ਸਥਾਨ ਤੇ ਆਏ। ਆਣ ਕਰਕੇ ਸੋਢੀ ਯਾਦਗਾਰ ਬਣਾ ਕੇ ਅਤੇ ਭਾਵ ਕਹਿਣ ਲੱਗੇ, ਹੋਣੇ ਨਗਰ ਵਧੂਗਾ ਫੁੱਲੂਗਾ, ਇਹਨੂੰ ਚਾਰ ਚੰਨ ਲੱਗਣਗੇ। ਬੈਕ ਸਾਈਡ ਤੇ ਖੂਹ ਹੈ ਜਿਹੜਾ ਬਾਬੇ ਮਹਿਤੇ ਕਾਲੂ ਦੀ ਜਨਮ ਦੀ ਖੁਸ਼ੀ ਬਾਬੇ ਸੇਵਾ ਰਾਮ ਨੇ ਗਰੀਬਾਂ ਦੇ ਜਲ ਛਕਣ ਵਾਸਤੇ ਬਣਾਇਆ ਸੀ, ਕਿਉਂਕਿ ਉਦੋਂ ਖੂਹਾਂ ਦੀ ਪਰੰਪਰਾ ਹੋਇਆ ਕਰਦੀ ਸੀ। ਖੂਹ ਦੇ ਉੱਪਰ ਖਲੋ ਕੇ ਕਹਿਣ ਲੱਗੇ, ਇਹ ਸਾਡੇ ਵੱਡੇ ਵਡੇਰਿਆਂ ਦਾ ਖੂਹ ਹੈ, ਸਮਾਂ ਪਾ ਕੇ ਇੱਥੇ ਬੌਲੀ ਤਿਆਰ ਹੋਵੇਗੀ, ਇੱਥੇ ਨਿੱਕੀਆਂ ਮੋਟੀਆਂ ਬਿਮਾਰੀਆਂ ਕੀ, ਇੱਥੇ ਮਨੋਕਾਮਨਾ ਵੀ ਪੂਰੀਆਂ ਹੋਣਗੀਆਂ ਤੇ ਕੋਹੜੇ ਵੀ ਰਾਜੀ ਹੋਣਗੇ। ਇਹ ਵਰਦਾਨ ਦੇ ਕੇ ਨਗਰ ਨੂੰ ਵਧਣ ਫੁੱਲਣ ਦਾ ਵਰ ਦੇ ਕਰਕੇ ਆਪ ਗੋਇੰਦਵਾਲ ਸਾਹਿਬ ਨੂੰ ਚਲੇ ਗਏ। ਪਹਿਲਾ ਨਾਮ ਗੁਰੂ ਪਿਆਰੀ ਸਾਧ ਸੰਗਤ ਜੀ, ਇਹਦਾ ਨਾਮ ਹੈ ਪੱਠੇ ਵਿੰਡਪੁਰ, ਮੌਜੂਦਾ ਨਾਮ ਹੈ ਗੁਰਦੁਆਰਾ ਡੇਰਾ ਸਾਹਿਬ, ਜਨਮ ਸਥਾਨ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ। ਇੱਥੇ ਸ੍ਰੀ ਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲਿਆਂ ਨੇ ਪਹਿਲਾ ਟੱਪ ਕਾਰ ਸੇਵਾ ਦਾ ਸਰੋਵਰ ਤੇ ਲਾ ਕੇ ਇੱਥੋਂ ਹੀ ਸੇਵਾ ਆਰੰਭ ਹੋਈ। ਸਿੱਖੀ ਦਾ ਧੁਰਾ ਵੀ ਹੈ ਤੇ ਸੇਵਾ ਦਾ ਕੇਂਦਰ ਵੀ ਹੈ, ਦੁਨੀਆ ਦਾ ਸਭ ਤੋਂ ਪਹਿਲਾ ਤੀਰਥ ਵੀ ਇਹ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਪਾਵਨ ਸਥਾਨ ਹੈ ਨਾ, ਇਹ ਪ੍ਰਚਾਰ ਦੁੱਖੋਂ ਬੜਾ ਪਛੜਿਆ ਇਲਾਕਾ ਰਿਹਾ ਹੈ, ਕਿਉਂਕਿ ਇੱਥੇ ਪ੍ਰਚਾਰ ਤੇ ਪ੍ਰਸਾਰ ਨਹੀਂ ਹੋਇਆ। ਇੱਥੇ ਬਾਬਾ ਗੁਰਮੁਖ ਸਿੰਘ ਤੋਂ ਲੈ ਕੇ ਅਨੇਕਾਂ ਸੰਤ ਮਹਾਂਪੁਰਸ਼ਾਂ ਇਸ ਧਰਤੀ ਨੂੰ ਇਹ ਚਰਨ ਛੂਹ ਪ੍ਰਾਪਤ ਹੈ। ਤੇ ਮੌਜੂਦਾ ਸਮੇਂ ਦੇ ਵਿੱਚ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਵਰਗਵਾਸੀ, ਜੋ ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਜਥੇਦਾਰ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੇ, ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਡੇਰਾ ਸਾਹਿਬ, ਜੋ ਬੜੇ ਤਨ ਮਨ ਤੇ ਧਨ ਦੇ ਨਾਲ ਗੁਰੂ ਘਰ ਦੀਆਂ ਸੇਵਾਵਾਂ ਕਰ ਰਹੇ।
ਦੀਵਾਨ ਹਾਲ ਦੀ ਸੇਵਾ ਕੀਤੀ। ਭਾਵ ਇੱਥੇ ਕਿ ਹੁਣ ਲੰਗਰ ਦੇ ਪਿਛਲੇ ਪਾਸੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਅੱਗੇ ਬੇਨਤੀ ਕਿ ਇਲਾਕਾ ਬਹੁਤ ਪਛੜਿਆ ਹੈ, ਤਨ ਮਨ ਤੇ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੋਂ ਦੀ ਪ੍ਰਬੰਧਕ ਕਮੇਟੀ ਭਾਈ ਗੁਰਿੰਦਰ ਸਿੰਘ ਜੀ ਟੋਨੀ, ਭਾਈ ਅਵਤਾਰ ਸਿੰਘ ਜੀ ਮੀਤ ਪ੍ਰਧਾਨ ਤੇ ਭਾਈ ਗੁਰਿੰਦਰ ਸਿੰਘ ਟੋਨੀ ਪ੍ਰਧਾਨ ਤੇ ਬਾਬਾ ਜਸਵੰਤ ਸਿੰਘ ਜੀ ਭਾਈ ਸਰਪੰਚ ਸਾਹਿਬਾਨ ਮੈਂਬਰ, ਬਾਬਾ ਪਿਆਰਾ ਸਿੰਘ ਜੀ ਮੈਂਬਰ ਤੇ ਭਾਈ ਸੂਰਤਾ ਸਿੰਘ ਜੀ ਫੇਲੋਕਿਆਂ ਵਾਲੇ ਮੈਂਬਰ। ਇਹ ਕਮੇਟੀ ਮਹਾਂਪੁਰਸ਼ ਨਾਲ ਸਹਿਯੋਗ ਦੇ ਕਰਕੇ ਤੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰ ਰਹੀ ਹੈ। ਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਦੇਸਾਂ ਪ੍ਰਦੇਸਾਂ ਵਿਦੇਸਾਂ ਦੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਇਸ ਪਾਵਨ ਥਾਂ ਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਿਓ, ਕਿਉਂਕਿ ਹੁਣ ਪੰਦਰਾਂ ਨਵੰਬਰ ਨੂੰ ਇੱਥੇ ਗੁਰੂ ਨਾਨਕ ਦੇਵ ਦਾ ਜਿਹੜਾ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਨਾਲ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਨਗਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਮਨਾਇਆ ਜਾ ਰਿਹਾ ਹੈ। ਤੇਰਾਂ ਨਵੰਬਰ ਨੂੰ ਨਗਰ ਕੀਰਤਨ ਜਿਹੜਾ ਹੈ ਡੇਰਾ ਸਾਹਿਬ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਜਾਣਾ ਹੈ। ਪੰਦਰਾਂ ਨਵੰਬਰ ਨੂੰ ਗੁਰ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਾਵਨ ਥਾਂ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਚੈਨਲ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਾਵਨ ਥਾਂ ਤੇ ਪਹੁੰਚ ਕਰਕੇ ਗੁਰ ਇਤਿਹਾਸ ਜਿਹੜਾ ਹੈ ਇਹਨੂੰ ਦੇਸਾਂ ਪ੍ਰਦੇਸਾਂ ਵਿਦੇਸ਼ਾਂ ਦੇ ਵਿੱਚ ਭਾਵ ਫੈਲਾਉਣ ਵਾਸਤੇ ਇੱਥੇ ਦਰਸ਼ਨ ਦਿੱਤੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।